ਵੈਗੁਰ ਜੀ ਦਾ ਖਾਲਸਾ ਵੈਗੁਰ ਜੀ ਕੀ ਫਤਿਹ ਦੋਸਤੋ ਅਸੀਂ ਅੱਜ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਜਾਂਗੀਰ ਦੇ ਵਿੱਚ ਮੌਜੂਦ ਹਾਂ ਅਸੀਂ ਇਸ ਵੇਲੇ ਤੇ ਇੱਕ ਗੁਰਸਿੱਖ ਬਜ਼ੁਰਗ ਜੋੜੇ ਦੇ ਨਾਲ ਮਿਲਾਉਂਦੇ ਆ ਜਿਨ੍ਹਾਂ ਦੀ ਉਮਰ 70 ਤੋਂ ਪਲੱਸ ਹੈ 70-70 ਸਾਲ ਤੋਂ ਵੱਧ ਉਮਰ ਹੈ ਲੇਕਿਨ ਸਹਾਰਾ ਕੋਈ ਨਹੀਂ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਰਹਿ ਰਹੇ ਨੇ ਅਤੇ ਕੋਈ ਵੀ ਜਿਹੜਾ ਹੈ ਇਸ ਵੇਲੇ ਉਹਨਾਂ ਦਾ ਸਹਾਰਾ ਨਹੀਂ ਹੈ ਬੱਚਾ ਵੈਗੁਰੂ ਦੀ ਵੱਲੋਂ ਹੀ ਉਹਨਾਂ ਨੂੰ ਨਹੀਂ ਹੋਇਆ ਇੱਕ ਧੀ ਗੋਦ ਲਈ ਉਸਦਾ ਵਿਆਹ ਹੋ ਗਿਆ ਅਤੇ ਆਹ ਹਾਲਾਤ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਰਹਿ ਰਹੇ ਨੇ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਟੀਨਾ ਵਾਲੀ ਛੱਤ ਦੇ ਥੱਲੇ ਉਹ ਰਹਿ ਰਹੇ ਨੇ ਸਰਦੀਆਂ ਤੇ ਗਰਮੀਆਂ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਤੇ ਕੈਮਰਾਮੈਨ ਸਤਿਨ ਕਹਾਂਗਾ ਪਹਿਲਾਂ ਤਸਵੀਰ ਉਖਾਈ ਜਾਵੇ ਇਹ ਆ ਉਹ ਬਜ਼ੁਰਗ ਜੋੜਾ ਦੋਸਤੋ ਜਾਂਗੀਰ ਪਿੰਡ ਹੈ ਤਰਨਤਾਰਨ ਜ਼ਿਲ੍ਹੇ ਦਾ ਇਹ ਪਿੰਡ ਹੈ ਦੋਸਤੋ ਦੀਨੇਵਾਲ ਦੇ ਨਜ਼ਦੀਕ ਸ਼ੇਖਪਤਾ ਦੇ ਨਜ਼ਦੀਕ ਇਹ ਪਿੰਡ ਹੈ ਅਤੇ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਉਹ ਘਰ ਦਾ ਗੁਜ਼ਾਰਾ ਕਰਦੇ ਹੋਣਗੇ ਗੁਰਦੁਆਰਾ ਸਾਹਿਬ ਦੇ ਵਿੱਚ ਮਾਸ ਜਿਹੜਾ ਕਮੇਟੀ ਦੇ ਵੱਲੋਂ ਉਹਨਾਂ ਨੂੰ 100 ਰੁਪਏ ਰੋਜ਼ ਦਾ ਮਿਲਦਾ ਹੈ ਤੇ ਤੁਸੀਂ ਵੇਖ ਸਕਦੇ ਕਿ ਬਾਬਾ ਜੀ ਦਾ ਕੁੜਤਾ ਵੀ ਫਟਿਆ ਹੋਇਆ ਹੈ ਅਤੇ ਆਹ ਹਾਲਾਤ ਨੇ ਉਸ ਪਰਿਵਾਰ ਦੇ ਜਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ ਆਹ ਉਹ ਤੁਹਾਡੀ ਗੱਲਬਾਤ ਕਰਾਉਂਦੇ ਆ। ਜੀ ਪਾਪਾ ਜੀ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਦੇ ਤੁਸੀਂ ਰਹਿਣ ਆਲੇ ਜੀ ਸਫੇਂਦਰ ਸਿੰਘ ਜੀ ਵਾਸੀ ਜਾਂਗਿਰ ਦੇ ਰਹਿਣ ਵਾਲੇ ਆ ਜੀ ਪਾਪਾ ਜੀ ਕੀ ਹਾਲਾਤ ਨੇ ਘਰ ਦੇ ਕੀ ਗੱਲ ਬਾਤ ਹੈ ਹਾਲਾਤ ਜੀ ਬਹੁਤ ਮਾੜੇ ਹਾਲਾਤ ਨੇ ਕੋਈ ਘਰ-ਬਾਰ ਨਹੀਂ ਹੈਗਾ ਬੁਰੇ ਹਾਲ ਬੋਂਕੇ ਦਿਹਾੜੇ ਤੇ ਬਸਵੇਂ 100 ਰੁਪਏ ਬਾਬੇ ਦੇਂਦੇ ਆ ਉਹ ਨਾਲ ਮਾੜਾ ਬੋੜਾ ਢੱਡ ਚਲਾਈਦਾ ਜੀ ਰੋਟੀ ਪਾਣੀ ਬੁਰਕੇ ਖਾਈਦਾ ਜੀ ਹੋਰ ਦਵਾਈਆਂ ਬੂਟੀਆਂ ਲੈਣੀਆਂ ਪੈਂਦੀਆਂ ਬਹੁਤ ਮੁਸ਼ਕਲ ਆ ਜੀ ਹਾਂ ਗਰੀਬੀ ਦੇ ਵਿੱਚ ਜੀ ਤੇ ਜਮੀਨਾਂ ਦੇ ਮਾਲਕ ਸੀ ਤੁਸੀਂ ਕਿਸੇ ਟਾਈਮ ਤੇ ਉਹ ਵੀ ਜਰੂਰ ਦੱਸਿਓ ਜਮੀਨ ਕਿੱਥੇ ਗਈ ਉਹ ਘਰ ਕਿੱਥੇ ਗਿਆ ਜਿੱਥੇ ਤੁਸੀਂ ਪਹਿਲਾਂ ਰਹਿੰਦੇ ਹੁੰਦੇ ਸੀ ਉਹ ਜੀ ਜਮੀਨ ਇੱਥੇ ਹੈ ਜੀ ਆਪਣੇ ਲਹਿੰਦੀ ਬਾਈ ਜੀ ਤੇ ਐ ਇਸੋ ਜਮੀਨ ਵੇਚ ਕੇ ਚੜ ਗਏ ਸਾਨੂੰ 72 ਚ ਜੀ ਜੂਪੀ ਨੂੰ ਜੀ ਤੇ ਉੱਥੇ ਜਾ ਕੇ 84 ਦਾ ਡੰਗਾ ਆਇਆ ਫਿਰ ਉਹ ਤੋਂ ਮੁੜ ਕੇ ਇਦਾਂ ਬਸਣਾ ਤੱਕੇ ਧੁਕੇ ਆ ਕੇ ਆ ਗਏ ਜੀ ਉਦਾਂ ਬੈਠ ਜੇ ਸੜ ਜੁੜ ਕੇ ਵਿੱਚੋਂ ਵਾੜੇ ਮੋਟੇ ਕੋ ਥੋੜੇ ਬੋੜ ਪੈਸੇ ਮਿਲੇ ਕੁਛ ਨਾ ਆਵੇ ਜੀ ਤੇ ਬਾਸ ਇਦਾਂ ਹੁਣ ਤੇ ਘਰ-ਬਾਰ ਬਣਿਆ ਨਹੀਂ ਤੱਕੇ ਖਾਂਡੇ ਆ ਜੀ ਹੁਣ ਮਗਾਇ ਜਿ ਬੜੀ ਹੋ ਗਈ ਜੀ ਹੁਣ ਹੁਣ ਤpasseਵੇਂ ਨਾ ਗੁਜ਼ਾਰਾ ਮਾੜਾ ਚੰਗਾ ਕਰਦੇ ਨੇ ਇਹਨਾਂ ਹਾਲਾਤਾਂ ਦੇ ਵਿੱਚ ਤੁਹਾਡੇ ਕੋਈ ਰਿਸ਼ਤੇਦਾਰ ਬੋੜਿਆ ਕਿਸੇ ਰਿਸ਼ਤੇਦਾਰ ਨੇ ਤੁਹਾਡੀ ਸਾਰ ਲਈ ਨਹੀਂ ਜੋ ਕੋਈ ਰਿਸ਼ਤੇਦਾਰ ਨੇ ਬੋੜਿਆ ਜੇ ਰਿਸ਼ਤੇਦਾਰ ਤੇ ਸਿੱਧੇ ਮੈਂ ਬੋਲਦੇ ਵੀ ਨਹੀਂ ਰਿਸ਼ਤੇਦਾਰ ਸਾਰੇ ਪਛਾਣ ਕੇ ਜਾਣਾ ਕਿ ਜੇ ਸਿੱਧੇ ਮੈਂ ਬੋਲਦੇ ਨਹੀਂ ਜੀ ਪਰ ਆਹਾਂ ਮੁਰਕੇ ਸਾਹੇ ਛੱਡਦਾ ਮੈਂ ਚਲੋ ਤੁਹਾਡੀ ਮਰਜ਼ੀ ਭਰਾ ਜੀ ਜੋ ਤੁਹਾਡੇ ਆਇਆ ਨਾ ਕੋਈ ਨਾ ਬੋਲਣ ਤੇ ਤੁਹਾਡੀ ਮਰਜ਼ੀ ਪਛਾਣ ਕੇ ਜੀ ਹੋਰ ਦਿਓਗਾ ਸੰਗਤ ਗੁਰੂ ਦੀ ਬਸਾ ਕੋ ਕਰ ਕਰ ਦਿੰਦੀ ਸੈਦਾ ਮਾੜਾ ਮੋਟਾ ਚਲੋ ਆ ਜੀ ਕਿਹਾ ਟਾ ਟਾ ਦੇ ਤਾ ਜੀ ਤੇ ਉਹ ਮਾੜਾ ਮੋਟਾ ਸਾਡਾ ਗੁਜ਼ਾਰਾ ਕਰਦੇ ਮਾੜਾ ਚੰਗਾ ਹੁਣ ਤੁਸੀਂ ਕਿਹੜੇ ਗੁਰਦੁਆਰਾ ਸਾਹਿਬ ਕਿਹੜੇ ਪਿੰਡ ਕਿੰਨਾ ਵੱਲੋਂ ਤੁਸੀਂ ਇੱਥੇ ਰਹਿ ਰਹੇ ਹੋ ਤੇ ਫਿਰ ਕਿਵੇਂ ਰੋਟੀ ਦੋ ਟਾਈਮ ਖਾਂਦੇ ਹੋ ਜਾਂਗੇ ਰਹਿ ਰਹੇ ਜੀ ਗੁਰਦੁਆਰਾ ਸਾਹਿਬ ਆਪਣਾ ਅਛੀਦਾ ਸਾਹਿਬ ਜੀ ਸੇਵਾ ਸੇਵਾ ਕੇਂਦਰ ਦੇ ਕੋਲ ਜੀ ਬਾਹਰ ਬਾਹਰ ਛੱਪੜ ਕੰਡੇ अच्छा जी हां जी ते ਕਿਹੜੇ ਹਲਾਤਾ ਰਹਿ ਰਹੇ ਰੋਟੀ ਪਾਣੀ ਕਿਵੇਂ ਚੱਲਦਾ ਨਹੀਂ ਜੀ ਰੋਟੀ ਪਾਣੀ ਦਾ ਬੜਾ ਔਖਾ ਵਾ ਰੋਟੀ ਪਾਣੀ ਦੇਵੇਂ ਨਾ ਬਸ ਇਹ ਡੰਗੋ ਡੰਗ ਵਾਲਾ ਮੋਟਾ ਆਪਣਾ ਹੁਣ ਰੋਟੀ ਪਾਣੀ ਖਾਣਾ ਖਾਣਾ ਮਾੜਾ ਮੋਟਾ ਟੇਡੇ ਲਗਾ ਜੀ ਤੇ ਟੇਡੇ ਨੂੰ ਮਾੜਾ ਮੋਟਾ ਇਹਨੂੰ ਮੈਨੂੰ ਖਾਣ ਨੂੰ ਮੰਗਣਾ ਹੀ ਮੰਗਣਾ ਜੀ ਜੀ ਹਾਂ ਜੀ ਟੀਨਾ ਦੀ ਛੱਤ ਥੱਲੇ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਤਿੰਨ ਰੁਪਿਆ ਸਿਆਲ ਵੇਲੇ ਸਾਰਾ ਦੱਸੋ ਟੀਨਾ ਦੀ ਛੱਤ ਥੱਲੇ ਬਹੁਤ ਔਖਾ ਜੀ ਟੀਨਾ ਦੀ ਛੱਤ ਥੱਲੇ ਵੇਖ ਲਓਗੇ ਹੁਣ ਆਪਣਾ ਆ ਗਰਮੀ ਆ ਗਈ ਆ ਗਰਮੀ ਟੀਨਾ ਸੜਦੀਆਂ ਤੇ ਆਪਣੇ ਅੱਗੇ ਸਿਆਲ ਨੂੰ ਠਰਦਿਆਂ ਬਹੁਤ ਔਖੇ ਆ ਬੜਾ ਮੁਸ਼ਕਿਲਾਂ ਸਿਆਲ ਕੱਢਿਆ ਤੇ ਗਰਮੀ ਬੜੀ ਔਖੀ ਨਿਕਲਣੀ ਅੱਜ ਘਰ ਗੱਲਾਂ ਕਰਨ ਲੈ ਆਂ ਜੇ ਰੋਟੀਆਂ ਜਣਾ ਕੇ ਮੜਾ ਠੰਡਾ ਹੋਣਾ ਜਦੀ ਆਪਣੇ ਅੰਦਰ ਪਕੜੀਆਂ ਫਿਰ ਆਪਾਂ ਨੂੰ ਸਵੇਰੇ ਪਕਾ ਕੇ ਰੱਖ ਲੈਣੀਆਂ ਕਰਨੀਆਂ ਮੈਂ ਚਲੋ ਸਵੇਰੇ ਰੱਖ ਲਿਆ ਕਰੋਂ ਦੱਸ ਕੀ ਕਰੀਆ ਟਾਈਮ ਤੇ ਪਾਸ ਕਰ ਰਹੇ ਆ ਅੱਛਾ ਜੀ ਆਹ ਬਈ ਪ੍ਰਸ਼ਾਦਾ ਛਕੜਾਏ ਆ ਜੀ ਜੀ ਇਹ ਗੁਰੂ ਲੜ ਲੱਗਿਆਂ ਨੂੰ ਕਿੰਨਾ ਚੇਰ ਹੋ ਗਿਆ ਬਾਬਾ ਜੀ ਗੁਰੂ ਲੜ ਲੱਗਿਆਂ ਨੂੰ ਹੋ ਗਿਆ ਜੀ ਕਿ ਆਪਾਂ ਜੋਹ ਦੇ ਸਭ 84 ਦੰਗਿਆਂ ਆਏ ਉਹਦੇ ਗੁਰੂ ਲੜੀਆਂ ਅੱਛਾ ਜੀ ਉਹਦੇ ਇਥੇ ਹੀ ਆ ਜੀ ਬਸ ਜੀ ਜੀ ਮਨ ਨੂੰ ਦੁੱਖ ਤੇ ਹੁੰਦਾ ਹੋਵੇਗਾ ਕਿ ਕਿਸੇ ਗੁਰਸਿੱਖ ਨੇ ਵੀ ਅਜੇ ਤੱਕ ਬਾਹ ਨਹੀਂ ਫੜੀ ਤੁਹਾਡੀ ਨਹੀਂ ਜੀ ਕਿਸੇ ਗੁਰਸਿੱਖ ਦੀ ਬਾਹ ਫੜੀ ਜੀ ਤੁਸੀਂ ਕਿਸੇ ਕੋਲ ਗਏ ਹੋ ਮਦਦ ਲੈਣ ਵਾਸਤੇ ਮਦਦ ਇਹ ਜੋ ਗੱਲ ਸੁਣਦੇ ਕਰਦੇ ਨੇ ਮਤ ਇਹਨਾਂ ਕੋ ਕਾਦੀ ਲੈਣੀ ਆ ਅੱਛਾ ਜੀ ਜਦੋਂ ਸਾਡੀ ਗੱਲ ਕੋ ਸੁਣ ਕੇ ਗਰੀਬ ਦੀ ਕਾਉਂਣ ਸੁਣਦਾ ਵਾ ਜੀ ਹਾਂ ਹੋਰ ਕੋ ਤਗੜੀ ਦੀ ਮਤ ਕਰਦੇ ਗਰੀਬ ਦੀ ਮਤ ਕਹੇ ਨਹੀਂ ਕਰਨੀ ਜੀ ਜੀ ਹਾਂ ਜੀ ਕੋਈ ਰੱਬ ਤਰਸੀ ਤੁਹਾਡੇ ਵੱਲ ਬਾਰੂ ਗੇ ਕੇ ਮਾਨ ਮੇਰ ਪਾਵੇ ਚਲੋ ਮਾਲਕ ਭਲਾ ਕਰੇ ਫਿਰ ਇਹ ਲੀੜਾ ਕਪੜਾ ਜਿਹੜਾ ਵਾ ਰੋਟੀ ਪਾਣੀ ਦਾ ਇਹ ਫਿਰ ਸਾਰਾ ਕਿਵੇਂ ਤੁਸੀਂ ਇਹ ਜਿਹੜਾ ਵਾ ਪ੍ਰਬੰਧ ਕਰਦੇ ਹੋ ਲੀੜਾ ਕਪੜਾ ਜਿੱਦਾਂ ਮਾੜਾ ਮੋਟਾ ਕੋਈ ਦੇ ਦੂ ਦੇਂਦੇ ਕੋ ਸੰਗ ਤਾਂ ਰੱਬ ਤਰਸੀ ਜੀ ਜੀ ਲੱਕਪੜਾ ਇਦਾਂ ਕਰਦੇ ਦਾ ਗੁਜ਼ਾਰਾ ਮਾੜਾ ਚੰਗਾ ਹੁਣ ਅੱਜ ਕੱਲ੍ਹ ਵੇਹਨੋ ਮਹਿੰਗਾਈ ਕਹਿੰਦੀਆਂ ਉਹਨੇ ਦਾ ਕਪੜਾ ਆਉਂਦਾ ਉਹ ਨਹੀਂ ਗੜੀ ਸਵਾਈਂ ਲੈਂਦੇ ਆ ਅੱਛਾ ਜੀ ਹਾਂ ਉਹਨੇ ਉਹਨੇ ਸਵਾਈਂ ਹੁੰਦੀ ਆ ਚਾਰ 500 ਰੁਪਏ ਦੇ 500 ਦਾ ਕਪੜਾ ਵਾ ਇੱਕ ਕੀਤੀ ਬਾੜੀ ਕਰਦੇ ਹੁੰਦੇ ਸੀ ਤੁਸੀਂ ਖੇਤੀਬਾੜੀ ਕਰਦੇ ਜੀ ਪਿੰਡ ਖੇਤੀਬਾੜੀ ਕਰਦੇ ਆ ਜੀ ਤੇ ਜਦੋਂ ਕਿਸੇ ਦੇ ਮੱਥੇ 'ਤੇ ਲੇਖ ਮਾੜਾ ਹੋਵੇ ਜੀ ਬਸ ਉਹਦੇ ਵਿੱਚ ਉਹ ਦਿਨ ਮਾੜਿਆ ਆਉਂਦੀ ਉਹਦੀ ਰੱਬ ਬੁੱਧ ਪ੍ਰੇਸ਼ਟ ਕਰ ਦਿੰਦਾ ਜੀ ਉਹਦੀ ਬੁੱਧ ਮਾਰੀ ਜਾਂਦੀ ਆ ਜੀ ਹਾਂਜੀ ਹੁਣ ਕਿਵੇਂ ਦੀ ਮਦਦ ਕਿਵੇਂ ਦੀ ਸਹਾਇਤਾ ਤੁਹਾਡੀ ਹੋਣੀ ਜਾਈ ਦੀ ਸਹਾਤਾ ਜੀ ਜਿਹੜੇ ਦਾਨੀ ਸੱਜਣ ਨੇ ਜੋ ਦਾਨੀ ਸੱਜਣ ਨੇ ਅਪੀਲ ਕਰਨੀ ਚਾਹੁੰਦੇ ਜੋ ਕਿ ਸਾਡੀ ਕਿਵੇਂ ਦੀ ਮਦਦ ਕੀਤੀ ਜਾਵੇ ਮਤ ਜੀ ਵੇਖੋ ਤੁਸੀਂ ਸਿਆਣੇ ਜੇ ਮਗਾਈ ਵੇ ਲੋਕ ਨਹੀਂ ਆ ਮਗਾਈ ਦੇ ਸਾਹਮਣੇ ਜੋ ਤੜਾ ਸਦ ਆਵੇ ਕੋਈ ਕੋਠਾ ਪੈ ਜਾਏ ਕੋਈ ਸਦਾ ਲੱਗ ਜਾਏ ਕੋਠਾ ਪੈ ਜਾਏ ਕੋਈ ਸਬਦਾ ਲੱਗ ਜਾਏ ਕੋਈ ਪੈਨਸ਼ਨ ਕੋਈ ਪੈਨਸ਼ਨ ਲੱਗ ਜਾਏ ਜਿਸ ਦੇ ਨਾਲ ਤੁਹਾਡਾ ਮਲਕ ਆਪਣਾ ਟੈਡ ਚੱਲਦਾ ਜਾਏ ਗੁਜ਼ਾਰਾ ਚੱਲਦਾ ਜਾਏ ਠੀਕ ਹੈ ਹਾਂਜੀ ਤਾਂ ਦੋਸਤੋ ਸਾਰੀ ਉਸ ਬਜ਼ੁਰਗ ਨੇ ਆਪਣੀ ਹੱਡ ਬੀਤੀ ਦੱਸੀ ਹੈ ਕਿ ਆਹ ਹਾਲਾਤ ਨੇ ਉਹਨਾਂ ਸਾਰਾ ਆਪਣਾ ਦਰਦ ਦੱਸਿਆ ਕਿੰਨਾ ਹਾਲਾਤਾਂ ਦੇ ਵਿੱਚ ਉਹ ਰਹਿ ਰਹੇ ਨੇ ਤਾਂ ਦੋਸਤੋ ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਅਤੇ ਇਸ ਬਜ਼ੁਰਗ ਜੋੜੇ ਦੀ ਮਦਦ ਜ਼ਰੂਰ ਕਰਿਓ ਅਤੇ ਮੈਂ ਇਸ ਬਜ਼ੁਰਗ ਜੋੜੇ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਰਿਹਾ 9879910357 ਮੈਂ ਇੱਕ ਵਾਰ ਫਿਰ ਬੋਲ ਦਵਾਂ 9878910357 ਆਹ ਉਹ ਨੰਬਰ ਹੈ ਜਰੂਰ ਸੰਪਰਕ ਕਰਕੇ ਪਿੰਡ ਜਹਾਂਗੀਰ ਪਹੁੰਚਿਓ ਪਹਿਲਾਂ ਅੱਖਾਂ ਦੇ ਨਾਲ ਹਾਲਾਤ ਵੇਖਿਓ ਫੇਰ ਭਾਵੇਂ ਜਰੂਰ ਇਹਨਾਂ ਦੀ ਮਦਦ ਕਰਿਓ ਅਤੇ ਹਾਲਾਤ ਤੁਸੀਂ ਤਸਵੀਰਾਂ ਦੇ ਵਿੱਚ ਵੀ ਵੇਖ ਰਹੇ ਹੋਗੇ ਇੰਨਾ ਹਾਲਾਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਰਹਿਣ ਲਈ ਮਜਬੂਰ ਨੇ ਦੋਨੋਂ ਹੀ ਗੁਰਸਿੱਖ ਦੋਸਤੋ ਅਸੀਂ ਲੰਗਰਾਂ ਦੇ ਉੱਪਰ ਕਿੰਨੇ ਪੈਸੇ ਲਾਉਨੇ ਆ ਕਿ ਅੱਜ ਇਹਨਾਂ ਲੋਏ ਹਨ ਅਸਲ ਲੋੜਵੰਦ ਤਾਂ ਇਹਨਾਂ ਲੋੜਵੰਦਾਂ ਦੀ ਆਪਾਂ ਮਦਦ ਜਰੂਰ ਕਰੀਏ ਤੇ ਬਣੇ ਰਹੋ ਤੁਸੀਂ ਸਾਡੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ